Dear students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਲਿੰਗ ਦੀ ਸੱਭਿਆਚਾਰਕ ਸਿਰਜਣਾ ਜਾਂ ਸੰਰਚਨਾ, Cultural Construction of Gender. ਇਹਦੇ ਵਿੱਚ ਕੁਝ ਜਿਹੜੇ ਸੱਭਿਆਚਾਰਕ ਸੰਰਚਨਾ ਦਾ ਅਰਥ ਅਸੀਂ ਉਹ ਲੈਂਦੇ ਹਾਂ ਜਿਹਦੇ ਵਿੱਚ ਕੁਝ ਸਮਾਜਿਕ ਵਰਗ ਦੇ ਗੁਣ ਸ਼ਾਮਿਲ ਹੁੰਦੇ ਨੇ, ਜਿਵੇਂ ਕਿ ਬਿਮਾਰੀ, ਮੌਤ, ਲਿੰਗ, ਔਰਤ ਦਾ ਪੱਧਰ ਮੀਨਜ਼ ਸਟੇਟਸ ਕੀ ਹੈ ਅਤੇ ਵਿਅਕਤੀ ਦਾ ਪੱਧਰ ਕੀ ਹੈ। ਅਤੇ ਇਹਨਾਂ ਸਾਰੀ ਚੀਜ਼ਾਂ ਨੂੰ ਲੋਕ ਸੱਭਿਆਚਾਰਕ ਤੌਰ 'ਤੇ ਪਰਿਭਾਸ਼ਿਤ ਕੀਤਾ ਗਿਆ ਹੋਵੇ, ਮੀਨਜ਼ ਲੋਕਾਂ ਦੁਆਰਾ। ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਹਰੇਕ ਕੰਟਰੀ ਦੇ ਵਿੱਚ ਜਿਵੇਂ ਲੇਡੀਜ਼ ਨੇ ਅਤੇ ਜੈਂਟਸ ਨੇ, ਕਿਤੇ ਕਿਸ ਤਰ੍ਹਾਂ ਦਾ ਬਿਹੇਵ ਕੀਤਾ ਜਾਂਦਾ, ਕਿਸੇ ਕਿਸ ਤਰ੍ਹਾਂ ਦਾ। ਫੋਰਨ ਕੰਟਰੀ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤਾਂ ਉੱਥੇ ਇਕੁਅਲ ਓਪਰਚੁਨਿਟੀਜ਼ ਨੇ। ਇੰਡੀਆ ਵਰਗੇ ਅਸੀਂ ਦੇਸ਼ਾਂ ਦੀ ਗੱਲ ਕਰਦੇ ਹਾਂ ਤਾਂ ਉੱਥੇ ਔਰਤ ਨੂੰ ਕੀ ਸਮਝਿਆ ਜਾਂਦਾ ਕਿ ਉਹਨੇ ਘਰ ਦੇ ਕੰਮ ਕਰਨੇ ਆ। ਭਾਵੇਂ ਹੁਣ ਥੋੜ੍ਹਾ ਬਹੁਤ ਫਰਕ ਪੈ ਰਿਹਾ, ਬਟ ਫਿਰ ਵੀ ਜਿਹੜੀ ਚੇਂਜ ਚਾਹੀਦੀ ਸੀ ਫੋਰਨ ਕੰਟਰੀਜ਼ ਦੇ ਅਕੋਰਡਿੰਗ, ਉਹ ਨਹੀਂ ਹੈ। ਸੱਭਿਆਚਾਰਕ ਸੰਰਚਨਾ ਉਹ ਹੈ ਜੋ ਕਿ ਕਿਸੇ ਵੀ ਵਿਅਕਤੀ ਦੇ ਸੱਭਿਆਚਾਰਕ ਪਿਛੋਕੜ ਨੂੰ ਦੱਸਦੀ ਹੋਵੇ, ਨਾ ਕਿ ਉਹ ਜੋ ਮਨੁੱਖੀ ਸੁਭਾਅ ਦਾ ਕੋਈ ਪੱਖ ਹੋਵੇ ਜਾਂ ਜੀਵ ਵਿਗਿਆਨ ਵਿੱਚ ਸਰਵ ਵਿਆਪਕ ਹੋਵੇ। ਮੀਨਜ਼ ਜਿਹੜੀ ਕਲਚਰਲ ਕੰਸਟਰਕਸ਼ਨ ਹੈ, ਉਹ ਇਹ ਨਹੀਂ ਹੈ ਕਿ ਉਹ ਹਿਊਮਨ ਬੀਇੰਗ ਦੀ ਨੇਚਰ ਕਿਸ ਤਰ੍ਹਾਂ ਦੀ ਹੈ, ਕਿਸ ਤਰ੍ਹਾਂ ਦਾ ਉਹਦਾ ਬਿਹੇਵੀਅਰ ਹੈ, ਸਗੋਂ ਉਹਦੀ ਜਿਹੜੀ ਕਲਚਰਲ ਬੈਕਗਰਾਊਂਡ ਆ ਉਹਨੂੰ ਦੱਸਦੀ ਹੈ। ਹੁਣ ਜਿਵੇਂ ਕਿ ਆਪਾਂ ਆਪਣੇ ਇੰਡੀਆ ਦੀ ਸਟੇਟਸ 'ਤੇ ਦੇਖੀਏ ਤਾਂ ਸਭ ਦਾ ਜਿਹੜਾ ਕਲਚਰ ਹੈ ਵੱਖਰਾ ਵੱਖਰਾ, ਤਾਂ ਉਹਦੇ ਅਕੋਰਡਿੰਗ ਹਰੇਕ ਸਟੇਟ ਦੇ ਵਿੱਚ ਜਿਹੜੀ ਔਰਤ ਹੈ ਅਤੇ ਆਦਮੀ ਹੈ, ਉਹਨੂੰ ਉਹਨਾਂ ਦੇ ਕਲਚਰ ਦੇ ਅਕੋਰਡਿੰਗ ਹੀ ਪਰਿਭਾਸ਼ਿਤ ਕੀਤਾ ਜਾਂਦਾ। ਹੁਣ ਕੁਛ ਐਗਜ਼ੈਂਪਲਸ ਨੇ। ਲਿੰਗੀ ਪ੍ਰਜਨਨ ਜੈਵਿਕ ਹੁੰਦਾ ਅਤੇ ਦੂਜੇ ਪਾਸੇ ਲਿੰਗੀ ਵਿਚਾਰ ਹੈ ਕਿ ਮੁੰਡਿਆਂ ਦੇ ਲਈ ਨੀਲੇ ਖਿਡੌਣੇ ਅਤੇ ਕੁੜੀਆਂ ਦੇ ਲਈ ਗੁਲਾਬੀ ਖਿਡੌਣੇ ਚਾਹੀਦੇ ਨੇ। ਹੁਣ ਇਹ ਜਦੋਂ ਦੇਖਦੇ ਹਾਂ ਵੀ ਬੱਚਾ ਇਹ ਲੜਕੀ ਹੈ ਤਾਂ ਉਹਦੇ ਪਿੰਕ ਡਰੈਸ ਅਤੇ ਜਿਹੜੇ ਬੋਆਏਜ਼ ਨੇ ਤਾਂ ਉਹਨਾਂ ਦੇ ਲਈ ਨੀਲਾ ਕਲਰ ਵਗੈਰਾ ਇਸ ਤਰ੍ਹਾਂ ਦਾ। ਇਹ ਇੱਕ ਸੱਭਿਆਚਾਰਕ ਸੰਰਚਨਾ ਹੈ, ਮੀਨਸ ਇਹ ਉਸ ਕਲਚਰ ਦੇ ਵਿੱਚ ਇਹ ਚੀਜ਼ ਫਾਈਨਲ ਹੋ ਚੁੱਕੀ ਹੈ ਕਿ ਜਿਹੜੀਆਂ ਗਰਲਸ ਨੇ ਉਹ ਪਿੰਕ ਕਲਰ ਹੀ ਵੀਅਰ ਕਰਨਗੀਆਂ ਅਤੇ ਜਿਹੜੇ ਬੋਆਏਜ਼ ਨੇ ਉਹਨਾਂ ਦੇ ਲਈ ਬਲੂ ਕਲਰ ਪਰਚੇਸ ਕਰਨਾ। ਤੁਸੀਂ ਬਹੁਤ ਘੱਟ ਦੇਖਿਆ ਹੋਵੇਗਾ ਕਿ ਜਿਹੜੇ ਬੋਆਏਜ਼ ਨੇ ਉਹਨਾਂ ਨੇ ਪਿੰਕ ਕਲਰ ਦੇ ਜਿਹੜੇ ਕੱਪੜੇ ਨੇ ਉਹ ਪਾਏ ਹੋਣ, ਗਰਲਸ ਬਲੂ ਕਲਰ ਦੇ ਪਾ ਸਕਦੀਆਂ ਨੇ। ਦੂਸਰਾ ਹੈ, ਮੌਤ ਦੀ ਜਿਹੜੀ ਸੱਚਾਈ ਹੈ ਅਤੇ ਮਨੁੱਖ ਦੀ ਜਿਹੜੀ ਸ਼ਾਸ਼ਾਂਤ ਉਹ ਜੈਵਿਕ ਹੁੰਦੀ ਹੈ, ਮੀਨਸ ਕੁਦਰਤੀ ਹੈ। ਪਰੰਤੂ ਇਹ ਵਿਚਾਰ ਹੈ ਕਿ ਸੰਸਕਾਰ 'ਤੇ ਜਾਂਦੇ ਸਮੇਂ ਪੱਛਮ ਦੇ ਵਿੱਚ, ਵੈਸਟਰਨ ਕੰਟਰੀਜ਼ ਦੇ ਵਿੱਚ ਜਿਹੜੇ ਬਲੈਕ ਕੱਪੜੇ ਨੇ ਉਹ ਪਾਏ ਜਾਂਦੇ ਨੇ ਅਤੇ ਜਪਾਨ ਦੇ ਵਿੱਚ ਚਿੱਟੇ ਕੱਪੜੇ ਪਾਏ ਜਾਂਦੇ ਨੇ। ਇਹ ਵੀ ਇੱਕ ਕਲਚਰਲ ਕੰਸਟਰਕਸ਼ਨ ਹੈ, ਸੱਭਿਆਚਾਰਕ ਸੰਰਚਨਾ ਹੈ। ਮੀਨਜ਼ ਇਹ ਹਰੇਕ ਕੰਟਰੀ ਦੇ ਵਿੱਚ ਵੱਖਰਾ ਏ, ਸੋਗ ਮਨਾਉਣ ਦਾ ਢੰਗ ਹੈ ਇਹ। ਫਿਰ ਰੰਗ ਦੇਖਣ ਦੀ ਯੋਗਤਾ ਵੀ ਜੈਵਿਕ ਹੁੰਦੀ ਹੈ, ਜੋ ਕਿ ਅੱਖ ਦੇ ਰੋਡ ਅਤੇ ਸ਼ੰਕੂਆਂ 'ਤੇ ਆਧਾਰਿਤ ਹੁੰਦੀ ਹੈ। ਪਰੰਤੂ ਕੁਛ ਜਿਹੜੇ ਕਲਚਰ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਵਿੱਚ ਰੰਗਾਂ ਨੂੰ ਦੇਖਣ ਸੰਬੰਧੀ ਵੀ ਵੱਖ-ਵੱਖ ਵਿਚਾਰਧਾਰਾ ਹੁੰਦੀ ਹੈ। ਮੀਨਸ ਕਿਸੇ ਰੰਗ ਨੂੰ ਕਿਸ ਤਰੀਕੇ ਨਾਲ ਲਿਆ ਜਾਂਦਾ, ਕਿਸੇ ਨੂੰ ਕਿਸ ਤਰੀਕੇ ਨਾਲ, ਜੋ ਕਿ ਵੱਖ-ਵੱਖ ਸੱਭਿਅਤਾਵਾਂ ਦੀ ਦੇਣ ਹੁੰਦੀ ਹੈ। ਜਿਵੇਂ ਕਿ ਅਸੀਂ ਗੱਲ ਕਰਦੇ ਹਾਂ ਆਪਣੇ, ਜਦੋਂ ਕੋਈ ਸਿੱਖ ਸੁਸਾਇਟੀ ਦੇ ਵਿੱਚ ਵਿਆਹ ਹੁੰਦਾ ਜਾਂ ਕਿਸੇ ਹੋਰ ਕਮਿਊਨਿਟੀ ਦੇ ਵਿੱਚ ਮੈਰਿਜ ਹੁੰਦੀ ਹੈ, ਤਾਂ ਉੱਥੇ ਰੈੱਡ ਕਲਰ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਕਿ ਜਿਹੜੀ ਲੜਕੀ ਹੈ ਉਹ ਰੈੱਡ ਕਲਰ ਦਾ ਗਾਊਨ, ਲਹਿੰਗਾ ਜਾਂ ਰੈੱਡ ਕਲਰ ਦਾ ਸੂਟ ਪਾਉਂਦੀ ਹੈ। ਹੁਣ ਚਾਹੇ ਚੇਂਜ ਆ ਰਹੀ ਹੈ ਕਲਰ ਦੇ ਵਿੱਚ, ਬਟ ਜਿਹੜੇ ਕ੍ਰਿਸਚਨਸ ਨੇ ਉਹਨਾਂ ਦੇ ਵਾਈਟ ਡਰੈਸ ਹੁੰਦੀ ਹੈ, ਜਦ ਕਿ ਅਸੀਂ ਵਿਆਹ ਸ਼ਾਦੀ ਦੇ ਮੌਕੇ ਜਿਹੜਾ ਚਿੱਟਾ ਕੱਪੜਾ ਉਹਨੂੰ ਅਪਸ਼ਗਨ ਦੇ ਰੂਪ ਦੇ ਵਿੱਚ ਗਿਣਦੇ ਹਾਂ। ਗਣਿਤ ਦੇ ਲਈ ਵੀ ਇਸੇ ਪ੍ਰਕਾਰ ਦਾ ਹੁੰਦਾ ਹੈ, ਕਿਉਂਕਿ ਜਿਹੜੇ ਗਣਿਤ ਦੇ ਅਰਬੀ ਨੰਬਰ ਨੇ 1, 2, 3, 4 ਅਤੇ ਰੋਮਨ ਨੇ, ਇਹ ਵੀ ਵੱਖ-ਵੱਖ ਸੱਭਿਆਚਾਰਾਂ ਦੀ ਦੇਣ ਹੈ, ਕਿਉਂਕਿ ਰੋਮਨ ਨੰਬਰ ਅਲੱਗ ਸੱਭਿਆਚਾਰ ਤੋਂ ਆਏ ਨੇ ਅਤੇ ਜਿਹੜੇ ਅਰਬੀ ਨੰਬਰ ਨੇ ਉਹ ਅਲੱਗ ਸੱਭਿਆਚਾਰ ਤੋਂ ਆਏ ਨੇ। ਅਮਰੀਕਾ ਦੇ ਵਿੱਚ ਜਿਹੜੇ ਲੋਕ ਨੇ ਉਹ ਸੱਜੇ ਹੱਥ ਗੱਡੀ ਚਲਾਉਂਦੇ ਨੇ ਅਤੇ ਬ੍ਰਿਟੇਨ ਦੇ ਵਿੱਚ ਖੱਬੇ ਹੱਥ ਗੱਡੀ ਚੱਲਦੀ ਹੈ। ਮੀਨਜ਼ ਉਹਨਾਂ ਦਾ ਸਿਸਟਮ ਹੀ ਇਸ ਤਰ੍ਹਾਂ ਦਾ ਰੋਡਸ ਦੇ ਉੱਪਰ। ਹੁਣ ਆਪਣੇ ਵੀ ਜਿਹੜੀ ਗੱਡੀ ਹੈ ਉਹ ਡਰਾਈਵਰ ਰਾਈਟ ਸਾਈਡ ਬੈਠਦਾ, ਬਟ ਜਿਹੜੀ ਗੱਡੀ ਆ ਉਹ ਅਸੀਂ ਲੈਫਟ ਸਾਈਡ ਰੱਖਦੇ ਹਾਂ ਮੋਸਟਲੀ। ਅਤੇ ਇਹ ਵੀ ਇੱਕ ਸੱਭਿਆਚਾਰਕ ਸੰਰਚਨਾ ਕਿ ਅਮਰੀਕਾ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹ ਸਕਰਟ ਪਾਉਂਦੀਆਂ ਨੇ ਅਤੇ ਜਿਹੜੇ ਪੁਰਸ਼ ਨੇ ਉਹ ਸਕਰਟ ਨਹੀਂ ਪਾਉਂਦੇ। ਬਟ ਜਿਹੜਾ ਸਕਾਟਲੈਂਡ ਕੰਟਰੀ ਹੈ, ਉੱਥੇ ਜੈਂਟਸ ਵੀ ਸਕਰਟ ਪਾਉਂਦੇ ਨੇ, ਜਿਹਨੂੰ ਕਿਲਟਸ ਕਿਹਾ ਜਾਂਦਾ। ਤਾਂ ਇਹ ਉੱਥੋਂ ਦਾ ਸੱਭਿਆਚਾਰ ਹੋ ਗਿਆ, ਉੱਥੋਂ ਦੀ ਕਲਚਰਲ ਕੰਸਟਰਕਸ਼ਨ ਹੋ ਗਈ। ਅਤੇ ਹਰੇਕ ਸੱਭਿਆਚਾਰ, ਭਾਵੇਂ ਅਸੀਂ ਕਿਸੇ ਵੀ ਕੰਟਰੀ ਦੀ ਗੱਲ ਕਰੀਏ, ਤਾਂ ਉੱਥੇ ਵੱਖਰੇ ਵੱਖਰੇ ਨੇ, ਵੱਖਰੇ ਸੰਮੇਲਨ ਹੁੰਦੇ ਨੇ, ਕਾਨੂੰਨ ਵੀ ਵੱਖਰੇ ਨੇ, ਸਭ ਦੇ ਵਿਚਾਰ ਵੱਖਰੇ ਨੇ ਅਤੇ ਉਮੀਦਾਂ ਵੀ ਵੱਖਰੀਆਂ ਨੇ, ਅਤੇ ਉਹਨਾਂ ਦੇ ਅਕੋਰਡਿੰਗ ਹੀ ਜਿਹੜੀ ਸਮਾਜਿਕ ਸੰਰਚਨਾ ਹੈ ਉਹਦਾ ਨਿਰਮਾਣ ਹੁੰਦਾ। ਫਿਰ ਲਿੰਗ ਨੂੰ ਅਸੀਂ ਇੱਕ ਸੱਭਿਆਚਾਰਕ ਸੰਰਚਨਾ ਦੇ ਤੌਰ 'ਤੇ ਕਿਵੇਂ ਦੇਖਦੇ ਹਾਂ? ਲਿੰਗ ਇੱਕ ਸੱਭਿਆਚਾਰਕ ਸੰਰਚਨਾ ਜੋ ਕਿ ਵਾਤਾਵਰਨ ਤਿਆਰ ਕਰਦਾ ਇਸ ਤਰ੍ਹਾਂ ਦਾ ਜਿਹਦੇ ਵਿੱਚ ਉਹਨੇ ਸਰਵਾਈਵ ਕਰਨਾ ਹੁੰਦਾ। ਉਦਾਹਰਨ ਦੇ ਲਈ, ਜਿੱਥੇ ਇੱਕ ਕਿਸ਼ੋਰ, ਮੀਨਜ਼ ਜਿਹੜਾ ਬੱਚਾ ਅਡੋਲਸੈਂਟ ਏਜ ਦੇ ਵਿੱਚ, ਤਾਂ ਉਹਦਾ ਇੱਕ ਹਾਈ ਸਕੂਲ ਦੇ ਵਿੱਚ ਪ੍ਰਦਰਸ਼ਨ ਉਹਨਾਂ ਦੇ ਜ਼ਿੰਦਗੀ ਦੇ ਜਿਹੜੇ ਉਦੇਸ਼ ਨੇ ਅਤੇ ਉਮੀਦ ਨੇ ਉਹਨਾਂ ਨਾਲ ਸੰਬੰਧ ਰੱਖਦਾ। ਮੀਨਜ਼ ਉਹਦੇ ਉਦੇਸ਼ ਕੀ ਨੇ, ਉਮੀਦਾਂ ਕੀ ਨੇ, ਉਹਦੇ ਉੱਪਰ ਸੰਬੰਧਿਤ ਹੈ ਇਹ। ਅਤੇ ਉੱਥੇ ਜ਼ਿਆਦਾਤਰ ਜਿਹੜੇ ਜਵਾਨ ਔਰਤਾਂ ਨੇ ਉਹ ਕੀ ਜਾਣਦੀਆਂ ਨੇ ਕਿ ਉਹਨਾਂ ਨੇ ਮਾਂ ਬਣਨਾ, ਪਤਨੀ ਬਣਨਾ। ਵੈਸੇ ਤਾਂ ਸਾਰੇ ਜਿਹੜੇ ਸਮਾਜ ਨੇ, ਸਾਰੇ ਸੱਭਿਆਚਾਰ ਨੇ, ਉੱਥੇ ਇਹ ਸ਼ੋਰ ਹੁੰਦਾ। ਅਤੇ ਉਹਨਾਂ ਦੇ ਕਿੱਤੇ ਦੀ ਜਿਹੜੀ ਚੋਣ ਹੈ ਅਤੇ ਉਹਨਾਂ ਦੇ ਜਿਹੜੇ ਭਵਿੱਖ ਦੇ ਉਦੇਸ਼ ਹੁੰਦੇ ਨੇ, ਉਹ ਵੀ ਜਿਹੜੇ ਲਿੰਗੀ ਬੰਧਕਾਂ ਹੁੰਦੀਆਂ ਨੇ, ਮੀਨਸ ਉਹਨਾਂ ਦੇ ਉੱਪਰ ਬੰਦਸ਼ਾਂ ਹੁੰਦੀਆਂ ਨੇ, ਉਹਦੇ ਕਰਕੇ ਉਸੇ ਤਰ੍ਹਾਂ ਦੇ ਹੀ ਚੁਣੇ ਜਾਂਦੇ ਨੇ।
ਜਿਵੇਂ ਹੁਣ ਅਸੀਂ ਆਪਣੇ ਕੰਟਰੀ ਦੀ ਗੱਲ ਕਰੀਏ ਤਾਂ ਇੱਥੇ ਹੁਣ ਜਿਹੜੀਆਂ ਲੇਡੀਜ਼ ਨੇ, ਉਹ ਜੋਬ ਦੇ ਜ਼ਿਆਦਾ ਆਉਣ ਲੱਗੀਆਂ ਨੇ ਅੱਗੇ, ਬਟ ਪਹਿਲਾਂ ਇਕੱਲੇ ਜੈਂਟਸ ਜੋਬ ਕਰਦੇ ਸੀ ਅਤੇ ਲੇਡੀਜ਼ ਦਾ ਕੰਮ ਕੀ ਹੁੰਦਾ ਸੀ? ਘਰ ਦੇ ਕੰਮ ਕਰਨੇ। ਬਾਕੀ ਹੁਣ ਵੀ ਕੁਛ ਥਾਵਾਂ 'ਤੇ ਇਸ ਤਰ੍ਹਾਂ ਹੈਗਾ ਵੀ ਜਿੱਥੇ ਅਗਲਾ ਕਹਿੰਦਾ ਵੀ ਲੜਕੀ ਸਾਨੂੰ ਪੜ੍ਹੀ ਲਿਖੀ ਚਾਹੀਦੀ ਹੈ ਜੀ, ਬਟ ਅਸੀਂ ਜਿਹੜੀ ਜੋਬ ਹੈ ਉਹ ਨਹੀਂ ਕਰਵਾਉਣੀ। ਮੀਨਜ਼ ਇਹ ਇੱਕ ਤਰੀਕੇ ਨਾਲ ਜਿਹੜਾ Gender ਰਿਸਟ੍ਰਿਕਸ਼ਨਸ ਨੇ, ਬੰਧਨ ਉਹਦੇ ਉੱਪਰ ਕੁਛ ਲਗਾਏ ਜਾਂਦੇ ਨੇ। ਫਿਰ ਲਿੰਗ ਨੂੰ ਸੱਭਿਆਚਾਰਕ ਸੰਰਚਨਾ ਜਿਹੜੀ, ਉਹਨੂੰ ਚੰਗੀ ਤਰ੍ਹਾਂ ਸਮਝਣ ਵਾਸਤੇ ਇਹਨੂੰ ਤਿੰਨ ਜਿਹੜੇ ਕਨਸੈਪਟ ਨੇ, ਉਹਨਾਂ ਦੀ ਹੈਲਪ ਦੇ ਨਾਲ ਅਸੀਂ ਵਧੀਆ ਤਰੀਕੇ ਨਾਲ ਸਮਝ ਸਕਦੇ ਹਾਂ। ਪਹਿਲਾ ਹੈਗਾ ਸੈਕਸ, ਫਿਰ ਲਿੰਗ ਮੀਨਜ਼ Gender, ਫਿਰ ਸੈਕਸੁਅਲਿਟੀ। ਹੁਣ ਸੈਕਸ ਦੀ ਜਿਹੜੀ ਧਾਰਨਾ ਹੈ, ਉਹ ਮਨੁੱਖ ਦੇ ਵਿੱਚ ਜਿਹੜੀਆਂ ਉਹਦੀ ਜੈਵਿਕ ਵਿਸ਼ੇਸ਼ਤਾਵਾਂ ਨੇ, ਉਹਦੇ ਵੱਲ ਇਸ਼ਾਰਾ ਕਰਦੀ ਹੈ, ਮੀਨਜ਼ ਜਿਹੜੀਆਂ ਬਾਏ ਬਰਥ ਹੁੰਦੀਆਂ ਨੇ। ਹਰੇਕ ਪ੍ਰਕਾਰ, ਸੋਰੀ, ਹਰੇਕ ਥਾਂ 'ਤੇ ਜਿਹੜੇ ਮਨੁੱਖ ਨੇ, ਉਹ ਦੋ ਤਰ੍ਹਾਂ ਦੇ ਹੁੰਦੇ ਨੇ, ਮੀਨਜ਼ ਦੋ ਸੈਕਸ ਹੁੰਦੇ ਨੇ, ਅਤੇ ਉਹਨਾਂ ਦੇ ਵਿੱਚੋਂ ਕੁਛ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਹਾਰਮੋਨਲ ਪ੍ਰੋਬਲਮਸ ਹੁੰਦੀਆਂ ਨੇ ਅਤੇ ਉਹ ਤੀਜਾ ਲਿੰਗ ਬਣ ਜਾਂਦੇ ਨੇ, ਮੀਨਜ਼ ਟਰਾਂਸਜੈਂਡਰ। ਇੱਕ ਅਸੀਂ ਮੇਲ ਦੀ ਗੱਲ ਕਰਦੇ ਹਾਂ, ਇੱਕ ਫੀਮੇਲ, ਅਤੇ ਜਿਨ੍ਹਾਂ ਦੇ ਵਿੱਚ ਹਾਰਮੋਨਲ ਪ੍ਰੋਬਲਮਸ ਹੁੰਦੀਆਂ ਨੇ, ਉਹ ਟਰਾਂਸਜੈਂਡਰ ਬਣ ਜਾਂਦੇ ਨੇ, ਤੀਸਰਾ Gender ਬਣ ਜਾਂਦੇ ਨੇ। ਇਸ ਤੋਂ ਇਲਾਵਾ ਹਰੇਕ ਸੱਭਿਆਚਾਰ ਦੇ ਵਿੱਚ ਜਿਹੜੀਆਂ ਸੈਕਸੁਅਲ ਫਿਜ਼ੀਓਲੋਜੀ ਨੇ ਠੀਕ ਕਰਨ ਤਰ੍ਹਾਂ ਪ੍ਰਯੋਗ ਕਰਨ ਦੇ ਵਰਣਨ ਸੰਬੰਧੀ ਕੁਛ ਨਿਯਮ ਹੁੰਦੇ ਨੇ। ਮੀਨਜ਼ ਹਰੇਕ ਜਿਹੜੀ ਸੁਸਾਇਟੀ ਹੈ, ਸੱਭਿਆਚਾਰ ਹੈ, ਕਿ ਤੁਸੀਂ ਕਿਸ ਤਰੀਕੇ ਨਾਲ ਜਿਹੜੀ ਸੈਕਸੁਅਲ ਫਿਜ਼ੀਓਲੋਜੀ ਹੈ, ਉਹਨੂੰ ਪ੍ਰਯੋਗ ਕਰਨਾ ਹੈ। ਲਿੰਗ ਦੀ ਜਿਹੜੀ ਸੱਭਿਅਕ ਸੰਰਚਨਾ ਇੱਕ ਵਿਸ਼ੇਸ਼ ਸੱਭਿਅਤਾ ਅਤੇ ਸੱਭਿਆਚਾਰ ਦੇ ਕੁਛ ਨਿਯਮ ਹੁੰਦੇ ਨੇ, ਕਦਰਾਂ ਅਤੇ ਪ੍ਰਕਿਰਤੀ ਉਹਦੇ ਵੱਲ ਇਸ਼ਾਰਾ ਕਰਦੀ ਹੈ, ਮੀਨਜ਼ ਸੰਕੇਤ ਕਰਦੀ ਹੈ ਕਿ ਕਿਸੇ ਖਾਸ ਇੱਕ ਜਾਂ ਹੋਰ ਜੈਵਿਕ ਸੈਕਸ ਦੇ ਲਈ ਹੀ ਨਿਰਧਾਰਿਤ ਹੁੰਦੀ ਹੈ। ਅਤੇ ਸੈਕਸੁਅਲਿਟੀ ਕੀ ਹੈ? ਇਸ ਤੋਂ ਜ਼ਿਆਦਾ ਵਿਅਕਤੀਗਤ ਧਾਰਨਾ ਹੈ, ਮੀਨਸ ਇੰਡੀਵਿਜੂਅਲਾਈਜ਼ਡ ਕਨਸੈਪਟ ਹੈ ਇਹ, ਜੋ ਕਿ ਵਿਅਕਤੀਆਂ ਦੇ ਸੈਕਸੁਅਲ ਢਾਂਚੇ ਅਤੇ ਲਿੰਗੀ ਪ੍ਰਦਰਸ਼ਨਾਂ ਦੇ ਤਰੀਕਿਆਂ ਵੱਲ ਇਸ਼ਾਰਾ ਕਰਦੀ ਹੈ ਅਤੇ ਨਾਲ ਹੀ ਉਹਨਾਂ ਦੇ ਸਾਥੀਆਂ ਵੱਲ ਵੀ ਇਸ਼ਾਰਾ ਕਰਦਾ, ਜੋ ਕਿ ਉਹਨਾਂ ਦੇ ਸੁਭਾਅ ਅਤੇ ਜਿਹੜੀਆਂ ਉਹਨਾਂ ਦੀਆਂ ਸੰਵੇਦੀ ਭਾਵਨਾਵਾਂ ਨੇ, ਉਹਨਾਂ ਵੱਲ ਨਿਰਦੇਸ਼ਿਤ ਕਰਦੇ ਹਨ, ਕਿਉਂਕਿ ਹਰੇਕ ਵਿਅਕਤੀ ਦਾ ਜਿਹੜਾ ਸੁਭਾਅ ਵੱਖਰਾ ਹੁੰਦਾ। ਜੇਕਰ ਅਸੀਂ ਮੇਲ ਅਤੇ ਫੀਮੇਲ ਦੀ ਗੱਲ ਕਰੀਏ ਤਾਂ ਇੱਥੇ ਵੀ ਨੇਚਰ ਦੀ ਫਰਕ ਹੁੰਦਾ ਹੈ ਅਤੇ ਜਿਹੜੀਆਂ ਉਹਨਾਂ ਦੀਆਂ ਸੰਵੇਦੀ ਭਾਵਨਾਵਾਂ, ਮੀਨਸ ਉਹਨਾਂ ਦੇ ਜਿਹੜੇ ਇਮੋਸ਼ਨਸ ਹੁੰਦੇ ਨੇ, ਉਹ ਵੀ ਡਿਫਰੈਂਟ ਹੁੰਦੇ ਨੇ। Next is intersexuality. ਲਿੰਗ ਦੀ ਜਿਹੜੀ ਸੱਭਿਅਕ ਸੰਰਚਨਾ, ਉਹਨੂੰ ਸਮਝਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਜਿਹੜੀ ਇੰਟਰਸੈਕਸੁਅਲਿਟੀ ਦੀ ਧਾਰਨਾ, ਕਨਸੈਪਟ ਹੈ, ਉਹਨੂੰ ਕਲੀਅਰ ਕਰਾਂਗੇ। ਇੰਟਰਸੈਕਸੁਅਲਿਟੀ ਇੱਕ ਪ੍ਰਕਾਰ ਦੀ ਜੈਨੇਟਿਕ ਤੇ ਹਾਰਮੋਨ ਦਾ ਵਿਕਾਰ ਹੈ, ਮੀਨਸ ਕਿਸੇ ਤਰ੍ਹਾਂ ਦੀ ਇਹ ਖਰਾਬੀ ਹੈ।
ਜੋ ਕਿ ਕਦੇ-ਕਦੇ ਹੁੰਦਾ, ਭਾਵ ਜਦੋਂ ਬੱਚੇ ਦੇ ਜਨਮ ਸਮੇਂ ਉਹਦੇ ਮੁੰਡਾ ਜਾਂ ਕੁੜੀ ਹੋਣ ਬਾਰੇ ਪਤਾ ਨਹੀਂ ਚੱਲਦਾ, ਮੀਨਸ ਇਹ ਬਹੁਤ ਰੇਅਰ ਹੁੰਦਾ। ਭਾਰਤ ਦੇ ਵਿੱਚ ਇਹਨਾਂ ਨੂੰ ਕੀ ਕਿਹਾ ਜਾਂਦਾ? ਟਰਾਂਸਜੈਂਡਰ, ਜਿਨ੍ਹਾਂ ਨੂੰ ਅਸੀਂ ਵੈਸੇ ਪੰਜਾਬੀ ਦੇ ਵਿੱਚ ਕਹਿੰਦੇ ਹਾਂ ਹੀਜੜੇ, ਜੋ ਕਿ ਆਪਣੇ ਪਰਿਵਾਰ ਨਾਲ ਨਹੀਂ ਰਹਿ ਸਕਦੇ ਅਤੇ ਉਹ ਆਪਣਾ ਜਿਹੜਾ ਉਹਨਾਂ ਦਾ ਗਰੁੱਪ ਬਣਿਆ ਹੁੰਦਾ ਟਰਾਂਸਜੈਂਡਰਸ ਦਾ, ਉਹਨਾਂ ਦੇ ਨਾਲ ਹੀ ਰਹਿੰਦੇ ਨੇ। ਮੀਨਸ ਜਦੋਂ ਕਿਸੇ ਇਸ ਤਰ੍ਹਾਂ ਦੇ ਬੱਚੇ ਦਾ ਬਰਥ ਹੁੰਦਾ ਤਾਂ ਜਿਹੜੇ ਟਰਾਂਸਜੈਂਡਰ ਹੁੰਦੇ ਨੇ ਤਾਂ ਉਹ ਬੱਚੇ ਨੂੰ ਆਪਣੇ ਨਾਲ ਲੈ ਜਾਂਦੇ ਨੇ। ਤੁਸੀਂ ਗੱਲ ਹੋਰ ਨੋਟ ਕੀਤੀ ਹੋਏਗੀ ਵੀ ਜਦੋਂ ਲੜਕੇ ਦਾ ਬਰਥ ਹੁੰਦਾ ਤਾਂ ਉਸ ਟਾਈਮ ਹੀਜੜੇ ਨੱਚਣ ਦੇ ਲਈ ਆਉਂਦੇ ਨੇ, ਟਰਾਂਸਜੈਂਡਰ ਆਉਂਦੇ ਨੇ ਖੁਸ਼ੀ ਮਨਾਉਣ ਦੇ ਲਈ। ਤਾਂ ਇੱਕ ਮਤਲਬ ਉਹਨਾਂ ਦਾ ਇਹ ਵੀ ਹੁੰਦਾ ਵੀ ਉਹ ਬੱਚੇ ਨੂੰ ਦੇਖਣ ਦੇ ਲਈ ਆਉਂਦੇ ਨੇ ਕਿ ਕੀ ਉਹ ਸਾਡੀ ਕੈਟਾਗਰੀ ਦਾ ਤਾਂ ਨਹੀਂ ਹੈ, ਅਤੇ ਉਹ ਕਿਸੇ ਵੀ ਪੁਰਖ ਜਾਂ ਇਸਤਰੀ ਦੇ ਨਾਲ ਵਿਆਹ ਨਹੀਂ ਕਰ ਸਕਦਾ। ਅਤੇ ਕੀਨੀਆ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਪੋਕੋਟਸ ਕਿਹਾ ਜਾਂਦਾ। ਉਹ ਇਸ ਤਰ੍ਹਾਂ ਦੇ ਲੋਕਾਂ ਨੂੰ ਬਹੁਤ ਹੀ ਮੰਦਭਾਗੀ ਘਟਨਾ ਕਹਿੰਦੇ ਨੇ। ਮੀਨਸ ਕਿ ਇਸ ਤਰ੍ਹਾਂ ਦਾ ਜਿਹੜਾ ਬੱਚਾ ਉਹ ਪੈਦਾ ਕਿਉਂ ਹੋ ਗਿਆ, ਇਹ ਮੰਦਭਾਗਾ ਮੰਨਿਆ ਜਾਂਦਾ ਅਤੇ ਜਨਮ ਦੇ ਸਮੇਂ ਹੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਅਤੇ ਜੇਕਰ ਉਹ ਜਿਉਂਦੇ ਰਹਿ ਵੀ ਜਾਂਦੇ ਨੇ ਤਾਂ ਜਿਹੜੇ ਆਮ ਲੋਕ ਨੇ, ਮੀਨਸ ਜਿਹੜੀ ਸੁਸਾਇਟੀ ਦੇ ਵਿੱਚ ਲੋਕ ਰਹਿ ਰਹੇ ਨੇ, ਉੱਥੇ ਉਹ ਨਹੀਂ ਰਹਿੰਦੇ, ਮੀਨਸ ਉਹਨਾਂ ਤੋਂ ਉਹ ਅਲੱਗ ਰਹਿੰਦੇ ਨੇ। ਅਤੇ ਅਮੈਰੀਕਾ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਨੂੰ ਕੀ ਕਿਹਾ ਜਾਂਦਾ ਕਿ ਇਹ ਕੁਦਰਤ ਦੀ ਗਲਤੀ ਹੈ, means by mistake, mistake of nature ਕਿਹਾ ਜਾਂਦਾ ਵੀ ਇਸ ਤਰ੍ਹਾਂ ਦਾ ਜਿਹੜਾ ਬੱਚਾ ਪੈਦਾ ਹੋ ਗਿਆ ਉਹ ਕੁਦਰਤ ਦੀ ਗਲਤੀ ਨਾਲ ਪੈਦਾ ਹੋਇਆ। ਅਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਪੁਰਸ਼ ਜਾਂ ਇਸਤਰੀ ਦੇ ਵਰਗ ਵਿੱਚ ਰੱਖਣ ਦੇ ਲਈ ਜਿਹੜਾ ਸਰਜੀਕਲ ਟਰੀਟਮੈਂਟ ਹੈ ਉਹਨਾਂ ਨੂੰ ਉਹ ਵੀ ਦਿੱਤਾ ਜਾਂਦਾ। ਬਟ ਸਭ ਤੋਂ ਪਹਿਲਾਂ ਉਹਨੂੰ ਪੁੱਛ ਲਿਆ ਜਾਂਦਾ ਕਿ ਤੁਸੀਂ ਨੇ ਮੇਲ ਜਾਂ ਫੀਮੇਲ ਕੀ ਬਣਨਾ ਹੈ। ਅਤੇ ਅਜਿਹਾ ਇਸ ਕਰਕੇ ਕੀਤਾ ਜਾਂਦਾ ਤਾਂ ਜੋ ਇਸ ਤਰ੍ਹਾਂ ਦੀ ਜਿਹੜੀ ਉਹਨਾਂ 'ਚ ਕਮੀ ਰਹਿ ਜਾਂਦੀ ਹੈ ਉਹਨੂੰ ਠੀਕ ਕਰਕੇ ਉਸ ਵਿਅਕਤੀ ਨੂੰ ਉਸ ਸਮਾਜ ਅਤੇ ਜਿਹੜੀ ਸੱਭਿਅਤਾ ਜਿਹਦੇ ਵਿੱਚ ਉਹ ਬੱਚਾ ਪੈਦਾ ਹੋਇਆ ਉਹਨੂੰ ਫਿੱਟ ਕੀਤਾ ਜਾ ਸਕੇ। ਫਿੱਟ ਕਰਨ ਦਾ ਮਤਲਬ ਉਹਨੂੰ ਉੱਥੇ ਰਹਿਣ ਦੇ ਯੋਗ ਬਣਾਇਆ ਜਾ ਸਕੇ। ਅਤੇ ਅਸੀਂ ਇਹ ਕਹਿ ਸਕਦੇ ਕਿ ਇਹ ਸੱਭਿਅਕ ਤੌਰ 'ਤੇ ਸਵੀਕ੍ਰਿਤ ਲਿੰਗ ਸਿਰਫ ਪੁਰਖ ਅਤੇ ਇਸਤਰੀ ਹੀ ਹੈ। ਮੀਨਜ਼ ਜਿਹਨੂੰ ਕਿ ਸਮਾਜ ਦੇ ਵਿੱਚ, ਸੱਭਿਆਚਾਰ ਦੇ ਵਿੱਚ ਪ੍ਰਵਾਨ ਕੀਤਾ ਜਾਂਦਾ, ਉਹ ਸਿਰਫ ਦੋ ਨੇ, ਮੇਲ ਅਤੇ ਫੀਮੇਲ। ਜਦਕਿ ਜਿਹੜਾ ਟਰਾਂਸਜੈਂਡਰ, ਜਿਹਨੂੰ ਅਸੀਂ ਥਰਡ Gender ਕਹਿੰਦੇ ਹਾਂ, ਉਹਨੂੰ ਕੋਈ ਵੀ ਜਿਹੜੀ ਸੁਸਾਇਟੀ ਹੈ ਬਹੁਤਾ ਅਸੈਪਟ ਨਹੀਂ ਕਰਦੀ। ਹੁਣ ਇਹ ਦੋ ਧਰੁਵੀ ਸੰਰਚਨਾ। ਹੁਣ ਅਸੀਂ ਸੱਭਿਆਚਾਰ ਦੇ ਦੁਆਰਾ ਸਵੀਕ੍ਰਿਤ ਲਿੰਗ ਮੁੰਡੇ ਅਤੇ ਕੁੜੀਆਂ, ਮੀਨਸ ਮਰਦ ਅਤੇ ਔਰਤਾਂ। ਹਰੇਕ ਸੁਸਾਇਟੀ ਦੇ ਵਿੱਚ ਦੋ ਹੀ ਜਿਹੜੇ Gender ਨੇ ਉਹ ਅਸੈਪਟ ਕੀਤੇ ਜਾਂਦੇ ਨੇ, ਮੁੰਡਾ ਜਾਂ ਕੁੜੀ, ਮਰਦ ਜਾਂ ਔਰਤ। ਇੱਥੇ ਇੱਕ ਕਿਸ਼ੋਰ ਉਮਰ ਤੋਂ ਪਹਿਲਾਂ ਦੇ ਮੁੰਡੇ ਦੀ ਉਦਾਹਰਨ ਅਸੀਂ ਲੈਂਦੇ ਹਾਂ, ਜੋ ਕਿ ਕੁਝ ਗਤੀਵਿਧੀਆਂ ਜਾਂ ਸੁਭਾਅ ਤੋਂ ਗੁਰੇਜ਼ ਕਰਦਾ, ਮੀਨਸ ਉਹਦੀ ਜਿਹੜੀ ਐਕਟੀਵਿਟੀਜ਼ ਨੇ ਉਹ ਅਲੱਗ ਹੁੰਦੀਆਂ ਨੇ ਅਤੇ ਜਿਨ੍ਹਾਂ ਗਤੀਵਿਧੀਆਂ ਨੂੰ ਅਸੀਂ ਕਹਿ ਸਕਦੇ ਵੀ ਕੁੜੀਆਂ ਵਾਲੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹ ਕਰਦਾ। ਜਿਵੇਂ ਕਿ ਦੇਖੋ, ਕਈ ਮੁੰਡਿਆਂ ਨੂੰ ਸ਼ੌਂਕ ਹੁੰਦਾ।
ਜਿਵੇਂ ਕਿ ਕੁੜੀਆਂ ਵਾਂਗੂ ਸਜਣ ਦਾ, ਕਿ ਅਸੀਂ ਸੋਹਣੇ ਸੋਹਣੇ ਬਣ ਕੇ ਰਹਿਣਾ, ਜਾਂ ਕੁੜੀਆਂ ਨੇ ਚੀਜ਼ਾਂ ਦੇਖ ਕੇ ਵੀ ਹਾਂ, ਇਹਦੇ ਕੋਲ ਕਿੰਨੀ ਵਧੀਆ ਚੀਜ਼ ਹੈ, ਕੋਈ ਨੇਲ ਡੈਕੋਰੇਟ ਕੀਤੇ ਹੁੰਦੇ ਨੇ, ਉਹਨੂੰ ਉਹ ਚੀਜ਼ ਵਧੀਆ ਲੱਗਦੀ ਹੈ, ਤਾਂ ਕੀ ਲੱਗਦਾ ਕਿ ਇਹ ਕੁੜੀਆਂ ਵਾਲੀਆਂ ਐਕਟੀਵਿਟੀ ਕਰਦਾ। ਜਾਂ ਫਿਰ ਕੁਝ ਕਿਸ਼ੋਰ ਉਮਰ ਤੋਂ ਪਹਿਲਾਂ ਦੀਆਂ ਕੁੜੀਆਂ ਨੇ, ਉਹ ਮੁੰਡਿਆਂ ਵਾਲੀਆਂ ਹਰਕਤਾਂ ਕਰਦੀਆਂ ਨੇ, ਕਿਉਂਕਿ ਉਹ ਕੀ ਸੋਚਦੀਆਂ ਨੇ ਵੀ ਨਹੀਂ, ਅਸੀਂ ਘਰ ਦੇ ਕੰਮ ਕਰਨੇ, ਅਸੀਂ ਕੁਛ ਬਣਨਾ ਜ਼ਿੰਦਗੀ ਦੇ ਵਿੱਚ, ਅਸੀਂ ਰੋਟੀ ਨਹੀਂ ਬਣਾਉਣੀ ਸਿੱਖਣੀ ਜਾਂ ਕੋਈ ਹੋਰ ਕੰਮ ਹੈ ਕਰਨ ਵਾਲਾ, ਅਸੀਂ ਪੋਚਾ ਨਹੀਂ ਲਗਾਉਣਾ। ਤਾਂ ਉਹ ਸੋਚਦੇ ਨੇ ਵੀ ਜਿਵੇਂ ਬੋਆਏਜ਼ ਫਰੀ ਰਹਿੰਦੇ ਨੇ ਜਾਂ ਖੇਤੀਬਾੜੀ ਦੇ ਕੰਮ ਕਰਦੇ ਨੇ, ਅਸੀਂ ਉਹ ਕੰਮ ਕਰਨੇ ਆ। ਬੋਆਏਜ਼ ਵਾਂਗੂ ਪੈਂਟ ਸ਼ਰਟ ਪਾ ਕੇ ਰੱਖਣਾ ਉਹਨਾਂ ਨੇ। ਜਿਹੜੀਆਂ ਕੁੜੀਆਂ ਦੇ ਵਾਲ ਰੱਖੇ ਹੁੰਦੇ ਨੇ, ਉਹ ਉੱਤੇ ਜੂੜਾ ਬਣਾ ਕੇ ਰੱਖਦੀਆਂ। ਪਰ ਹੁੰਦਾ ਕੀ ਹੈ ਕਿ ਕੰਮ ਕਿਹੜੇ ਹੁੰਦੇ ਨੇ ਕੁੜੀ ਦੇ? ਉਹਨੇ ਮਦਰ ਬਣਨਾ ਹੁੰਦਾ ਹੈ, ਬੱਚਿਆਂ ਦੀ ਸੰਭਾਲ ਕਰਨੀ ਹੁੰਦੀ ਹੈ ਅਤੇ ਉਹਨੇ ਇੱਕ ਪਤਨੀ ਦੀ ਜਿਹੜੀ ਭੂਮਿਕਾ ਉਹ ਨਿਭਾਉਣੀ ਹੁੰਦੀ ਹੈ, ਅਤੇ ਆਦਮੀ ਨੇ ਕੀ ਕਰਨਾ ਹੁੰਦਾ? ਉਹ ਘਰ ਚਲਾਉਣਾ ਹੁੰਦਾ। ਬਟ ਜਦੋਂ ਉਹਨਾਂ ਦੀਆਂ ਜਿਹੜੀਆਂ ਆਦਤਾਂ ਨੇ ਉਹ ਅਲੱਗ ਹੋਣਗੀਆਂ, ਤਾਂ ਉਹ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਨਹੀਂ ਨਿਭਾ ਸਕਣਗੇ। ਹੁਣ ਇੰਡੀਆ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਸਿਰਫ ਕੁਝ ਖਾਸ ਕੰਮ ਨੇ ਜਿਹੜੇ ਔਰਤ ਦੇ ਲਈ ਨਿਰਧਾਰਤ ਕੀਤੇ ਜਾਂਦੇ ਨੇ, ਜਿਵੇਂ ਕਿ ਵਿਆਹ ਦੇ ਵਿੱਚ ਦੇਖੋ ਕੋਈ ਗੀਤ ਗਾਉਣੇ ਨੇ, ਤਾਂ ਮਰਦ ਤੁਸੀਂ ਕਿਤੇ ਨਹੀਂ ਦੇਖਿਆ ਹੋਵੇਗਾ ਵੀ ਗੀਤ ਗਾ ਰਹੇ ਨੇ, ਸਿਰਫ ਲੇਡੀਜ਼ ਗਾਉਂਦੀਆਂ। ਅਤੇ ਉਹਨਾਂ ਦੇ ਲਈ ਨਿਰਧਾਰਿਤ ਕੱਪੜੇ ਵੀ ਨਿਰਧਾਰਿਤ ਕੀਤੇ ਗਏ ਨੇ। ਬੱਚਿਆਂ ਦਾ ਉਹਨਾਂ ਨੇ ਪਾਲਣ ਪੋਸ਼ਣ ਕਰਨਾ ਹੁੰਦਾ ਅਤੇ ਮਾਂ ਦਾ ਰੋਲ ਅਦਾ ਕਰਨਾ ਹੁੰਦਾ। ਕੁੜੀਆਂ ਨੂੰ ਹੌਲੀ ਆਵਾਜ਼ ਦੇ ਵਿੱਚ ਗੱਲ ਕਰਨ ਦੇ ਲਈ ਕਿਹਾ ਜਾਂਦਾ ਕਿ ਤੁਸੀਂ ਉੱਚੀ ਨਹੀਂ ਬੋਲਣਾ। ਉਹਨਾਂ ਨੂੰ ਕੀ ਕਿਹਾ ਜਾਂਦਾ ਕਿ ਤੁਸੀਂ ਅਗਲੇ ਘਰ ਜਾਣਾ। ਆਮ ਤੌਰ 'ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਰਿਸਟ੍ਰਿਕਸ਼ਨਜ਼ ਹੁੰਦੀਆਂ ਨੇ, ਉਹ ਬੋਆਏਜ਼ ਦੇ ਲਈ ਨਹੀਂ ਹੁੰਦੀਆਂ। ਪੁਰਾਣੇ ਟਾਈਮ ਦੇ ਵਿੱਚ ਕੀ ਹੁੰਦਾ ਸੀ ਵੀ ਜਿਹੜੀਆਂ ਕੁੜੀਆਂ ਨੇ ਉਹ ਸਿਰ ਤੋਂ ਚੁੰਨੀ ਨਹੀਂ ਲਾਹੁੰਦੀਆਂ ਸੀ, ਉਹ ਗਲੀ ਦੇ ਵਿੱਚ ਬੂਹਾ ਖੋਲ੍ਹ ਕੇ ਖੜ੍ਹ ਵੀ ਨਹੀਂ ਸਕਦੀਆਂ ਸੀ। ਉਹਨਾਂ ਨੂੰ ਕਿਹਾ ਜਾਂਦਾ ਸੀ ਵੀ ਨਹੀਂ ਭਾਈ, ਤੁਸੀਂ ਨਹੀਂ ਖੜ੍ਹਨਾ, ਬਟ ਮੁੰਡਿਆਂ ਨੂੰ ਨਹੀਂ ਕਿਹਾ ਜਾਂਦਾ। ਇੱਕ ਹੁਣ ਜਿਹੜਾ ਖਾਸ ਪਹਿਰਾਵਾ, ਕੁੜੀਆਂ ਸਲਵਾਰ ਸੂਟ ਪਾਉਂਦੀਆਂ ਨੇ ਅਤੇ ਭਾਰਤ ਦੇ ਵਿੱਚ ਇਹ ਇੱਕ ਪਰੰਪਰਿਕ ਪਹਿਰਾਵਾ ਹੈ, ਮੀਨਸ ਪੁਰਾਣੇ ਟਾਈਮ ਤੋਂ ਹੀ ਪਹਿਨਿਆ ਜਾ ਰਿਹਾ, ਜਦੋਂ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਸਲਵਾਰ ਹੈ ਉਹਨੂੰ ਮਰਦ ਪਾਉਂਦੇ ਨੇ। ਤੁਸੀਂ ਦੇਖਿਆ ਹੋਏਗਾ ਵੀ ਪਾਕਿਸਤਾਨੀ ਸਲਵਾਰ, ਉਹਨਾਂ ਦਾ ਪਜਾਮਾ ਨਹੀਂ ਹੁੰਦਾ ਜਿਵੇਂ ਕਿ ਆਪਣੇ ਇੰਡੀਆ ਦੇ ਵਿੱਚ ਪਾਇਆ ਜਾਂਦਾ, ਉੱਥੇ ਪਾਕਿਸਤਾਨੀ ਸਲਵਾਰ, ਜਦ ਕਿ ਆਪਣੇ ਇੰਡੀਆ ਦੇ ਵਿੱਚ ਕੀ ਹੈ ਵੀ ਔਰਤਾਂ ਸਲਵਾਰ ਨੂੰ ਪਹਿਨਦੀਆਂ ਨੇ। ਅਤੇ ਇਸ ਤਰ੍ਹਾਂ ਅਸੀਂ ਦੇਖਿਆ ਵੀ ਹਰੇਕ ਸੱਭਿਅਤਾ ਹੈਗੀ ਜਿਹੜੀ ਉਹ ਆਦਮੀ ਅਤੇ ਔਰਤਾਂ ਦੀ ਜਿਹੜੀ ਭੂਮਿਕਾ, ਮੀਨਸ ਉਹਨਾਂ ਦਾ ਰੋਲ, ਜ਼ਿੰਮੇਵਾਰੀਆਂ ਅਤੇ ਜਿਹੜੀ ਉਹਨਾਂ ਦੀਆਂ ਸਥਿਤੀਆਂ ਹੁੰਦੀਆਂ ਨੇ। ਹੁਣ ਘਰ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਵੀ ਜਿਹੜੀ ਔਰਤ ਹੈ ਉਹਨੂੰ ਘੱਟ ਇੰਪੋਰਟੈਂਸ ਦਿੱਤੀ ਜਾਂਦੀ ਹੈ, ਜੈਂਟਸ ਆਪਣੀ ਮਰਜ਼ੀ ਨਾਲ ਫੈਸਲੇ ਲੈਂਦਾ। ਤਾਂ ਇਹ ਕਿ ਕੁਛ ਜਿਹੜੀਆਂ ਸਥਿਤੀਆਂ ਨੇ ਉਹਨਾਂ ਦੇ ਵਿਚਕਾਰ ਕੁਛ ਜਿਹੜਾ ਅੰਤਰ ਹੈ ਉਹ ਹਰੇਕ ਸੁਸਾਇਟੀ ਵੱਲੋਂ ਅਤੇ ਹਰੇਕ ਸੱਭਿਅਤਾ ਵੱਲੋਂ ਰੱਖਿਆ ਜਾਂਦਾ। ਅਤੇ ਇਸ ਲਈ ਇਹ ਸਧਾਰਨੀਕਰਨ ਕੀਤਾ ਜਾ ਸਕਦਾ, ਮੀਨਜ਼ ਅਸੀਂ ਜਨਰਲਾਈਜ਼ ਕਰ ਸਕਦੇ ਹਾਂ ਕਿ ਜਿਹੜੇ ਲਿੰਗ ਨੇ, ਮੀਨਜ਼ ਜਿਹੜਾ Gender ਹੈ, ਉਹ ਸੱਭਿਅਤਾ ਦੇ ਦੁਆਰਾ ਬਣਾਇਆ ਜਾਂਦਾ। ਜਿਸ ਤਰ੍ਹਾਂ ਦੀ ਸੋਚ ਹੋਏਗੀ ਲੜਕੇ ਲੜਕੀਆਂ ਬਾਰੇ, ਉਸ ਤਰ੍ਹਾਂ ਦੇ ਹੀ ਉੱਥੋਂ ਦੇ ਜਿਹੜੇ ਔਰਤਾਂ ਨੇ ਉਹਨਾਂ ਦੀ ਸਥਿਤੀ ਹੋਏਗੀ, ਉਹਨਾਂ ਦਾ ਰੋਲ ਅਤੇ ਉਹਨਾਂ ਦੀ ਜ਼ਿੰਮੇਵਾਰੀਆਂ ਹੋਣਗੀਆਂ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.